ਅ, ਜਸਵਿੰਦਰ ਭੱਲਾ ਦੀ ਅੰਤਮ ਅਰਦਾਸ ਅ, ਜਿਹੜੀ ਆ ਸ਼ੁਰੂ ਹੋ ਚੁੱਕੀ ਆ, ਤਾਂ ਅ, ਮਸ਼ਹੂਰ ਗਾਇਕ ਗਿੱਪੀ ਗਰੇਵਾਲ ਪਹੁੰਚੇ ਨੇ। ਅ, ਰਮੇਸ਼, ਇਹ ਤਸਵੀਰ ਦਿਖਾਓ। ਰੇਂਜ ਰੋਵਰ ਗੱਡੀ ਦੇ ਵਿੱਚ ਅ, ਚਾਕ ਚੌਬੰਦ ਸੁਰੱਖਿਆ ਦੇ ਵਿੱਚ ਵੱਡੀ ਸੁਰੱਖਿਆ, ਗਿੱਪੀ ਗਰੇਵਾਲ ਨੂੰ ਥ੍ਰੈਟ ਨੇ, ਉਸ ਦੇ ਚੱਲਦੇ ਹੋਏ। ਤਾਂ ਤਸਵੀਰ ਦੇਖੋ ਰਮੇਸ਼, ਅੱਗੇ ਆ ਕੇ ਤਸਵੀਰਾਂ ਦਿਖਾ ਦਿਓ। ਗਿੱਪੀ ਗਰੇ ਗਰੇਵਾਲ ਅ, ਜਿਹੜੇ ਨੇ ਉਹ ਪਹੁੰਚੇ ਨੇ ਰੇਂਜ ਰੋਵਰ ਗੱਡੀ ਦੇ ਵਿੱਚ। ਅ, ਵੱਡੀ ਸੁਰੱਖਿਆ, ਚਾਕ ਚੌਬੰਦ ਸੁਰੱਖਿਆ ਸਕੁਆਡ ਕਰਕੇ ਗਿੱਪੀ ਗਰੇਵਾਲ ਨੂੰ ਲੈ ਕੇ ਆਂਦਾ ਗਿਆ। ਤਾਂ ਅ, ਜਸਵਿੰਦਰ ਭੱਲਾ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਪਿਆਰ ਅ, ਪਰਿਵਾਰ ਦੇ ਨਾਲ ਬਹੁਤ ਹੈ। ਤਾਂ ਗਿੱਪੀ ਗਰੇਵਾਲ ਜਿਹੜੇ ਨੇ ਉਹ ਜਸਵਿੰਦਰ ਭੱਲਾ ਦੀ ਅੰਤਿਮ ਅਰਦਾਸ ਮੌਕੇ ਪਹੁੰਚੇ ਨੇ। ਅ, ਰੇਂਜ ਰੋਵਰ ਗੱਡੀ ਦੇ ਵਿੱਚ ਮੌਜੂਦ ਨੇ। ਪੰਜਾਬ ਪੁਲਿਸ ਦੇ ਅਧਿਕਾਰੀ, ਪੰਜਾਬ ਪੁਲਿਸ ਮੌਜੂਦਾ ਨਾਲ ਸਕੁਆਡ ਜਿਹੜੀਆਂ ਨੇ ਉਹ ਪਹੁੰਚੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਸੈਕਟਰ ਚੌਂਤੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਾਂ, ਗਿੱਪੀ ਗਰੇਵਾਲ ਦਾ ਦੇਖ ਸਕਦੇ ਹੋ ਤੁਸੀਂ, ਅ, ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੈਕਟਰ ਚੌਂਤੀ ਵਿਖੇ ਅੰਦਰ ਜਾ ਚੁੱਕੇ ਨੇ। ਗਿੱਪੀ ਗਰੇਵਾਲ ਦਾ ਕਾਫਲਾ ਜਿਹੜਾ ਉਹ ਪਹੁੰਚਿਆ ਇੱਥੇ, ਆਪਣੀ ਸੁਰੱਖਿਆ ਦੇ ਨਾਲ ਗਿੱਪੀ ਗਰੇਵਾਲ ਪਹੁੰਚਦੇ ਨੇ। ਤਾਂ ਹੁਣ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੰਜਾਬ ਦੇ ਮਸ਼ਹੂਰ ਅ, ਅਦਾਕਾਰ, ਡਾਇਰੈਕਟਰ, ਪ੍ਰੋਡਿਊਸਰ ਗਿੱਪੀ ਗਰੇਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਤਾਂ ਲਗਾਤਾਰ ਤਸਵੀਰਾਂ, ਤਮਾਮ ਜਿਹੜੇ ਨੇ ਉਹ ਅ, ਫਿਲਮ ਜਗਤ ਹੋਵੇ ਚਾਹੇ ਰਾਜਨੀਤਿਕ ਜਗਤ ਦੇ ਲੋਕ ਹੋਣ, ਲਗਾਤਾਰ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਅ, ਮਹਿਬੂਬ ਅ, ਅਦਾਕਾਰ ਨੂੰ ਅ, ਸ਼ਰਧਾਂਜਲੀ ਭੇਟ ਕਰਨ ਦੇ ਲਈ ਤਮਾਮ ਜਿਹੜੇ ਨੇ ਲੋਕ ਇੱਥੇ ਪਹੁੰਚ ਰਹੇ ਨੇ, ਚਾਹੇ ਉਹ ਫਿਲਮ ਜਗਤ ਦੇ ਲੋਕ ਕਿਉਂ ਨਾ ਹੋਣ, ਚਾਹੇ ਪੋਲੀਟੀਕਲ ਜਗਤ ਦੇ ਨਾਲ ਜੁੜੀਆਂ ਹੋਈਆਂ ਹਸਤੀਆਂ ਕਿਉਂ ਨਾ ਹੋਣ। ਤਮਾਮ ਅ, ਕੈਬਨਿਟ ਮੰਤਰੀ ਅੰਦਰ ਪਹੁੰਚੇ ਹੋਏ ਨੇ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਜਸਵਿੰਦਰ ਭੱਲਾ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਅ, ਹੋਣ ਦੇ ਲਈ ਲਗਾਤਾਰ ਪਹੁੰਚ ਰਹੇ ਨੇ। ਤਾਂ ਤਸਵੀਰਾਂ ਸੈਕਟਰ ਚੌਂਤੀ ਚੰਡੀਗੜ੍ਹ ਤੋਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਗਿੱਪੇ ਗਿੱਪੀ ਗਰੇਵਾਲ ਦਾ ਕਾਫਲਾ ਜਿਹੜਾ ਉਹ ਅ, ਹੁਣੇ ਪਹੁੰਚਿਆ। ਤਾਂ ਗਿੱਪੀ ਗਰੇਵਾਲ ਇੱਥੇ ਪਹੁੰਚੇ ਨੇ, Binnu Dhillon ਇੱਥੇ ਪਹੁੰਚ ਚੁੱਕੇ ਨੇ, ਅ, ਅ, ਮਸ਼ਹੂਰ ਡਾਇਰੈਕਟਰ ਸਮੀਪ ਕੰਗ ਅੰਦਰ ਜਾ ਚੁੱਕੇ ਨੇ। ਤਾਂ ਫਿਲਮ ਜਗਤ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਵੱਡੀਆਂ ਹਸਤੀਆਂ ਦਾ ਪਹੁੰਚਣ ਦਾ ਲਗਾਤਾਰ ਸਿਲਸਿਲਾ ਜਾਰੀ ਹੈ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਆਖਰ ਕਿਹੜੇ-ਕਿਹੜੇ ਅਦਾਕਾਰ ਤੇ ਕਲਾਕਾਰ ਅੰਦਰ ਪਹੁੰਚ ਰਹੇ ਨੇ। ਅ, ਜਸਵਿੰਦਰ ਭੱਲਾ ਦੀ ਅੰਤਮ ਅਰਦਾਸ ਅ, ਜਿਹੜੀ ਆ ਸ਼ੁਰੂ ਹੋ ਚੁੱਕੀ ਆ, ਤਾਂ ਅ, ਮਸ਼ਹੂਰ ਗਾਇਕ ਗਿੱਪੀ ਗਰੇਵਾਲ ਪਹੁੰਚੇ ਨੇ। ਅ, ਰਮੇਸ਼, ਇਹ ਤਸਵੀਰ ਦਿਖਾਓ। ਰੇਂਜ ਰੋਵਰ ਗੱਡੀ ਦੇ ਵਿੱਚ ਅ, ਚਾਕ ਚੌਬੰਦ ਸੁਰੱਖਿਆ ਦੇ ਵਿੱਚ ਵੱਡੀ ਸੁਰੱਖਿਆ, ਗਿੱਪੀ ਗਰੇਵਾਲ ਨੂੰ ਥ੍ਰੈਟ ਨੇ, ਉਸ ਦੇ ਚੱਲਦੇ ਹੋਏ। ਤਾਂ ਤਸਵੀਰ ਦੇਖੋ ਰਮੇਸ਼, ਅੱਗੇ ਆ ਕੇ ਤਸਵੀਰਾਂ ਦਿਖਾ ਦਿਓ। ਗਿੱਪੀ ਗਰੇ ਗਰੇਵਾਲ ਅ, ਜਿਹੜੇ ਨੇ ਉਹ ਪਹੁੰਚੇ ਨੇ ਰੇਂਜ ਰੋਵਰ ਗੱਡੀ ਦੇ ਵਿੱਚ। ਅ, ਵੱਡੀ ਸੁਰੱਖਿਆ, ਚਾਕ ਚੌਬੰਦ ਸੁਰੱਖਿਆ ਸਕੁਆਡ ਕਰਕੇ ਗਿੱਪੀ ਗਰੇਵਾਲ ਨੂੰ ਲੈ ਕੇ ਆਂਦਾ ਗਿਆ। ਤਾਂ ਅ, ਜਸਵਿੰਦਰ ਭੱਲਾ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਪਿਆਰ ਅ, ਪਰਿਵਾਰ ਦੇ ਨਾਲ ਬਹੁਤ ਹੈ। ਤਾਂ ਗਿੱਪੀ ਗਰੇਵਾਲ ਜਿਹੜੇ ਨੇ ਉਹ ਜਸਵਿੰਦਰ ਭੱਲਾ ਦੀ ਅੰਤਿਮ ਅਰਦਾਸ ਮੌਕੇ ਪਹੁੰਚੇ ਨੇ। ਅ, ਰੇਂਜ ਰੋਵਰ ਗੱਡੀ ਦੇ ਵਿੱਚ ਮੌਜੂਦ ਨੇ। ਪੰਜਾਬ ਪੁਲਿਸ ਦੇ ਅਧਿਕਾਰੀ, ਪੰਜਾਬ ਪੁਲਿਸ ਮੌਜੂਦਾ ਨਾਲ ਸਕੁਆਡ ਜਿਹੜੀਆਂ ਨੇ ਉਹ ਪਹੁੰਚੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਸੈਕਟਰ ਚੌਂਤੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਾਂ, ਗਿੱਪੀ ਗਰੇਵਾਲ ਦਾ ਦੇਖ ਸਕਦੇ ਹੋ ਤੁਸੀਂ, ਅ, ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੈਕਟਰ ਚੌਂਤੀ ਵਿਖੇ ਅੰਦਰ ਜਾ ਚੁੱਕੇ ਨੇ। ਗਿੱਪੀ ਗਰੇਵਾਲ ਦਾ ਕਾਫਲਾ ਜਿਹੜਾ ਉਹ ਪਹੁੰਚਿਆ ਇੱਥੇ, ਆਪਣੀ ਸੁਰੱਖਿਆ ਦੇ ਨਾਲ ਗਿੱਪੀ ਗਰੇਵਾਲ ਪਹੁੰਚਦੇ ਨੇ। ਤਾਂ ਹੁਣ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੰਜਾਬ ਦੇ ਮਸ਼ਹੂਰ ਅ, ਅਦਾਕਾਰ, ਡਾਇਰੈਕਟਰ, ਪ੍ਰੋਡਿਊਸਰ ਗਿੱਪੀ ਗਰੇਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਤਾਂ ਲਗਾਤਾਰ ਤਸਵੀਰਾਂ ਤਮਾਮ ਜਿਹੜੇ ਨੇ ਉਹ ਅ, ਫਿਲਮ ਜਗਤ ਹੋਵੇ ਚਾਹੇ ਰਾਜਨੀਤਿਕ ਜਗਤ ਦੇ ਲੋਕ ਹੋਣ, ਲਗਾਤਾਰ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਅ, ਮਹਿਬੂਬ ਅ, ਅਦਾਕਾਰ ਨੂੰ ਅ, ਸ਼ਰਧਾਂਜਲੀ ਭੇਟ ਕਰਨ ਦੇ ਲਈ ਤਮਾਮ ਜਿਹੜੇ ਨੇ ਲੋਕ ਇੱਥੇ ਪਹੁੰਚ ਰਹੇ ਨੇ, ਚਾਹੇ ਉਹ ਫਿਲਮ ਜਗਤ ਦੇ ਲੋਕ ਕਿਉਂ ਨਾ ਹੋਣ, ਚਾਹੇ ਪੋਲੀਟੀਕਲ ਜਗਤ ਦੇ ਨਾਲ ਜੁੜੀਆਂ ਹੋਈਆਂ ਹਸਤੀਆਂ ਕਿਉਂ ਨਾ ਹੋਣ। ਤਮਾਮ ਅ, ਕੈਬਨਿਟ ਮੰਤਰੀ ਅੰਦਰ ਪਹੁੰਚੇ ਹੋਏ ਨੇ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਜਸਵਿੰਦਰ ਭੱਲਾ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਅ, ਹੋਣ ਦੇ ਲਈ ਲਗਾਤਾਰ ਪਹੁੰਚ ਰਹੇ ਨੇ। ਤਾਂ ਤਸਵੀਰਾਂ ਸੈਕਟਰ ਚੌਂਤੀ ਚੰਡੀਗੜ੍ਹ ਤੋਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਗਿੱਪੇ ਗਿੱਪੀ ਗਰੇਵਾਲ ਦਾ ਕਾਫਲਾ ਜਿਹੜਾ ਉਹ ਅ, ਹੁਣੇ ਪਹੁੰਚਿਆ। ਤਾਂ ਗਿੱਪੀ ਗਰੇਵਾਲ ਇੱਥੇ ਪਹੁੰਚੇ ਨੇ, ਬੀਨੂ ਢਿੱਲੋਂ ਇੱਥੇ ਪਹੁੰਚ ਚੁੱਕੇ ਨੇ, ਅ, ਅ, ਮਸ਼ਹੂਰ ਡਾਇਰੈਕਟਰ ਸਮੀਪ ਕੰਗ ਅੰਦਰ ਜਾ ਚੁੱਕੇ ਨੇ। ਤਾਂ ਫਿਲਮ ਜਗਤ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਵੱਡੀਆਂ ਹਸਤੀਆਂ ਦਾ ਪਹੁੰਚਣ ਦਾ ਲਗਾਤਾਰ ਸਿਲਸਿਲਾ ਜਾਰੀ ਹੈ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਆਖਰ ਕਿਹੜੇ-ਕਿਹੜੇ ਅਦਾਕਾਰ ਤੇ ਕਲਾਕਾਰ ਅੰਦਰ ਪਹੁੰਚ ਰਹੇ ਨੇ।